ਹੇ ਗਿਆ ਕਿ ਕੁਝ ਪਿਛਲੇ ਕੁਝ ਸਮੇਂ ਤੋਂ ਰਮਦਾਸ ਤੇ ਚੰਡੇਰ ਦੇ ਇਲਾਕੇ ਦੇ ਵਿੱਚ ਸਟਾਰਚਨਾ ਲੈਣ ਲਈ ਤੇ ਫਾਇਰਿੰਗ ਦੇ ਇਨਸੀਡੈਂਟਸ ਹੋਏ ਰਿਪੋਰਟਡ ਸੀਗੇ ਤੇ ਲੁੱਟਖੋਣ ਦੀ ਵਾਰਦਾਤਾਂ ਆਉਂੀਆਂ ਸੀਗੀਆਂ ਤੇ ਜਿਸ ਦੇ ਸਬੰਧ ਵਿੱਚ ਐਫ ਆਈ ਆਰ ਵਗੈਰਾ ਦਰਜ ਹੈ ਪਰ ਅਜੇ ਤੱਕ ਉਹ ਦਰਜ ਉਹ ਆਪਣਾ ਪੁੱਛਿਆ ਨੁਕੀਸ਼ ਉੱਥੇ ਐਫ ਆਈ ਆਰ ਵਗੈਰਾ ਵੀ ਦਰਜ ਨਹੀਂ ਤਾਂ ਉਸ ਨੂੰ ਇੱਕ ਚੈਲੰਜ ਮੰਨਦੇ ਹੋਏ ਐ ਐਸਐਸਪੀ ਸਾਹਿਬ ਅੰਮ੍ਰਿਤਸਰ ਰੂਲਰ ਨੇ ਆਪਣੀ ਪਰਸਨਲ ਸਹਿਲ ਮੀਰ ਨੇ ਆਪਣੀ ਪਰਸਨਸ ਪ੍ਰਵੀਜ਼ਨ ਦੇ ਵਿੱਚ ਐ ਐਸਪੀਡੀ ਮਿਸਟਰ ਦਿੱਤਿਆ ਵਾਰੀਆ ਵਾਰੀਆ ਤੇ ਡੀਐਸਪੀ ਜੀ ਗੁਰਵਿੰਦਰ ਨਾਗਰਾ ਤੇ ਅ ਜਨਾਲਾ ਡੀਐਸਪੀ ਗੁਰਵਿੰਦਰ ਸਿੰਘ ਤੇ ਐਸਐਚਓ ਅਰਜੁਨ ਰਮਦਾਸ ਤੇ ਸਾਡਾ ਮਨਮੀਤ ਜਿਹੜੇ ਇਨਸਪੈਕਟਰ ਨੇ ਉਹਨਾਂ ਦੀ ਇੱਕ ਸਪੈਸ਼ਲ ਟੀਮ ਇਸ ਉੱਤੇ ਨੇ ਉਤ ਕੀਤੀ ਸੀ ਇਸ ਕੇ ਸਾਨੂੰ ਟ੍ਰੇਸ ਕਰਨਾ ਆ ਲੜੀ ਨਾਲ ਲੜੀ ਜੋੜਦੇ ਹੋਏ ਹਿਊਮਨ ਇੰਟੈਲੀਜੈਂਸ ਤੇ ਸਾਇੰਟੀਫਿਕ ਐਵਿਡੈਂਸ ਨੂੰ ਇਕੱਠਾ ਕਰਦੇ ਹੋਏ ਇੱਕ ਗੱਲ ਸਾਹਮਣੇ ਆਈ ਕਿ ਇਸ ਸਾਰੇ ਜਿਹੜੇ ਲੁਟਾਂਖਵਾਂ ਲਈ ਜੜੀਆਂ ਫਾਇਰਿੰਗਸ ਹੋ ਰਹੀਆਂ ਹੈਗੀਆਂ ਜੜੀਆਂ ਕਿ ਇੱਕ ਇਨਸੀਡੈਂਟ ਆਫ ਫਾਇਰਿੰਗ ਰਮਦਾਸ ਦੇ ਵਿੱਚ ਸੀਗਾ ਇੱਕ ਕਿਸੇ ਦੇ ਫਾਰਮ ਹਾਊਸ ਤੇ ਸੀਗਾ ਰਮਦਾਸ ਦੇ ਵਿੱਚ ਇੱਕ ਛੰਡੇਰ ਦੇ ਵਿੱਚ ਇੱਕ ਰਮ ਵੀ ਡਾਕਟਰ ਦੇ ਉੱਤੇ ਸੀਗਾ ਇੱਕ ਪੈਟਰੋਲ ਪੰਪ ਦੇ ਉੱਤੇ ਅ 18 ਦੀ ਨੋਟ ਤੇ ਲੁੱਟ ਹੋਈ ਸੀ ਇੱਕ ਉੱਤੇ ਇੱਕ ਕਪੜੇ ਦੀ ਦੁਕਾਨ ਦੇ ਵਿੱਚ 18 ਦੀ ਨੋਟ ਤੇ ਪੈਸੇ ਦੀ ਖੋ ਹੋਈ ਸੀ ਪਲੱਸ ਮੋਬਾਈਲ ਫੋਨ ਖੋਈ ਗਈ ਸੀ ਇਸ ਕੱਲ ਨੂੰ ਜਦੋਂ ਇਹ ਸਾਰਾ ਕੜੀ ਨਾਲ ਕੜੀ ਜੋੜਿਆ ਤੇ ਅ ਇੱਕ ਅ ਤਿਲਰਾਜ ਨਾਮ ਦਾ ਜਿਹੜਾ ਹੈਗਾ ਅਕਿਊਜ਼ਡ ਉਸ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ ਉਸ ਦੀ ਸਸਟੇਨਡ ਇੰਟਰੋਗੇਸ਼ਨ ਜਦੋਂ ਕੀਤੀ ਜਾਂਦੀ ਹੈ ਇਹ ਸਾਰੀ ਟੀਮ ਵੱਲੋਂ ਤੇ ਅੰਡਰ ਦੀ ਪਰਸਨਲ ਸੁਪਰਵਾਈਜ਼ਨ ਆਫ ਐਸਐਸਪੀ ਸਾਹਿਬ ਇਹ ਕੱਲ੍ਹ ਸਾਹਮਣੇ ਆਂਦੀ ਹੈ ਕਿ ਇਹਨਾਂ ਦਾ ਸਾਰਿਆਂ ਦਾ ਸੂਤਰਤਾਰ ਇੰਗਲੈਂਡ ਬੈਠਾ ਮਨਿੰਦਰ ਪਾਲ ਏਲੀਅਸ ਐਮਪੀ ਹੈਗਾ ਜੋ ਕਿ ਮੋਲ ਭੰਡਾਰੀ ਪਿੰਡ ਦਾ ਰਹਿਣ ਵਾਲਾ ਹੈਗਾ ਚੰਡੇਰ ਦਾ ਇਹ ਇਹਦਾ ਪਿਛੋਕੜ ਇਹ ਹੈ ਕਿ ਇਹ 2023 ਦੇ ਵਿੱਚ ਇੱਕ ਕਤਲ ਕੇਸ ਦਾ ਵੀ ਅਕਿਊਜ਼ ਹੈਗਾ 2024 ਦੇ ਵਿੱਚ ਇਹ ਬਾਹਰ ਜਾਂਚ ਭਜਨ ਚ ਸਫਲ ਹੋ ਜਾਂਦਾ ਹੈ ਉੱਥੋਂ ਬੈਠ ਕੇ ਇਹ ਆਪਣੇ ਇੱਕ ਦੋਸਤ ਦਾ ਗੁਰਪਿੰਦਰ ਗੁਰਪਿੰਦਰ ਉਹਦੇ ਨਾਲ ਇੱਕ ਸਾਜਸ਼ ਅਰਚਦਾ ਹੈਗਾ ਐਕਸਟਰਸ਼ਨ ਤੇ ਇੱਕ ਫੈਕਟਿਸ਼ੀਅਸ ਆਇਡੈਂਟੀਟੀ ਨੂੰ ਕ੍ਰੀਏਟ ਕੀਤਾ ਜਾਂਦਾ ਹੈ ਇੰਦੀ ਪਟਾਲਾ ਜਾਂ ਕੇਸ਼ਵ ਉਸ ਜਾਂ ਕੇਸ਼ਵ ਪਟਾਲਾ ਦੇ ਨਾਮ ਤੇ ਇੰਦੀ ਪਟਾਲਾ ਜਾਂ ਕੇਸ਼ਵ ਪਟਾਲਾ ਦੇ ਨਾਮ ਤੇ ਇੱਕ ਫੈਕਟਿਸ਼ੀਅਸ ਰੈਟਿੰਗ ਨੂੰ ਕ੍ਰੀਏਟ ਕਰਕੇ ਇਹ ਐਕਸਟਰਸ਼ਨ ਦਾ ਜਿਹੜਾ ਹੈਗਾ ਗੁਰਗਧੰਦਾ ਇਸ ਸਟਾਰਟ ਕਰਦੇ ਆ ਜਰਨਾਲੇ ਦੇ ਏਰੀਆ ਦੇ ਵਿੱਚ ਜਿਸ ਦੇ ਚਲਦੇ ਹੋਏ ਇਹ ਫਾਇਰਿੰਗ ਤੇ ਲੁੱਟਖਵਾ ਦਾ ਲੁੱਟਖਵਾ ਨੂੰ ਆਪਣੇ ਫੁੱਟ ਸੋਲਜਰਜ਼ ਰਾਹੀਂ ਅੰਜਾਮ ਦਿੰਦੇ ਨੇ ਇਹਦੇ ਵਿੱਚ ਦਲਰਾਜ ਇੱਕ ਕਯੂਜ਼ ਫੜਾ ਜਾਂਦਾ ਹੈ ਜਿਹੜਾ ਇਹ ਸਾਰੇ ਸਾਨੂੰ ਕੱਲ ਦੱਸਦਾ ਹੈਗਾ ਤਾਂ ਉਹ ਇਹਦੇ ਨਾਲ ਇਹ ਵੀ ਕੱਲ ਦੱਸਦਾ ਕਿ ਇਹ ਜਿਹੜੇ ਇਹਦੇ ਜਿਹੜਾ ਮਨਿੰਦਰ ਪਾਲ ਹੈ ਜੋ ਕਿ ਇੰਗਲੈਂਡ ਭੱਜਿਆ ਪਿਆ ਇਹਦਾ ਜਿਹੜਾ ਦੋਸਤ ਗੁਰਪਿੰਦਰ ਹੈ ਜੋ ਕੁਝ ਦਿਨ ਪਹਿਲਾਂ ਹੀ ਦੁਬਈ ਤੋਂ ਆਇਆ ਹੈ ਇਸਨੇ ਗਾਂ ਫੁੱਟ ਸੋਲਜਰਜ਼ ਦਕਰੂਡ ਕੀਤੇ ਨੇ ਉਹਨਾਂ ਨੂੰ ਵਰਗਲਾ ਕੇ ਨੌਜਵਾਨਾਂ ਨੂੰ ਆਪਣੇ ਨਾਲ ਲਾਇਆ ਹੋਇਆ ਤੇ ਇਹ ਵਰਦਤਾਂ ਨੂੰ ਅੰਜਾਮ ਦਵਾ ਰਹੇ ਹਨ ਗਲਾਜ ਨੇ ਇਹ ਵੀ ਦੱਸਿਆ ਕਿ ਅੱਜ ਇਹ ਫੇਰ ਐਕਸਟਰਸ਼ਨ ਦੀ ਨੀਅਤ ਨਾਲ ਡਰਾਂ ਕੇ ਫਾਇਰਿੰਗ ਇਨਸੀਡੈਂਟ ਨੂੰ ਅੰਜਾਮ ਦੇਣ ਜਾ ਰਹੇ ਨੇ ਤੇ ਇਹ ਫਲਾ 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 ਗੱਡੀ ਦੇ ਵਿੱਚ ਸਵਾਰ ਨੇ ਇੱਥੇ ਇਹ ਦੱਸਣਾ ਜ਼ਰੂਰੀ ਹੋਏਗਾ ਕਿ ਇਹਨਾਂ ਨੇ ਕੁਝ ਜਿਹੜੀਆਂ ਲੁੱਟਾਂ ਖੋਹਾਂ ਕੀਤੀਆਂ ਤੇ ਕੁਝ ਫਰੋਤੀਆਂ ਲੈਨ ਦੇ ਵਿੱਚ ਵੀ ਇਹ ਕਾਮਯਾਬ ਹੋ ਗਿਆ ਨਾ ਜਿਸ ਦੀ ਬਾਅਦ ਵਿੱਚ ਡਿਟੇਲ ਤਫਸੀਲ ਨਾਲ ਜਦੋਂ ਗਹਿਨ ਪੁੱਛਗੇ ਚ ਅਸੀਂ ਇਹਨਾਂ ਤੋਂ ਕਰਾਂਗੇ ਉਹ ਸਾਹਮਣੇ ਆਏਗੀ ਤਾਂ ਅਸੀਂ ਤੁਹਾਨੂੰ ਤੁਹਾਡੇ ਸਾਹਮਣੇ ਸਾਰੇ ਫੈਕਟਸ ਦੱਸ ਦੇਵਾਂਗੇ ਉਹਦੇ ਨਾਲ ਇਹਨਾਂ ਨੇ ਆਹ ਜਿਹੜੀ ਵਰਨਾਕਾਰ ਜਿਹੜੀ ਅੱਜ ਕਾਰਜਸਰਕਰ ਉੱਤੇ ਇਹ ਅੱਜ ਸਵਾਰ ਸੀਗੇ ਉਹ ਵੀ ਖਰੀਦੀ ਐ ਉਹ ਉਹ ਲੁੱਟਖੋ ਦੇ ਐਕਸਟਰੈਸ਼ਨ ਦੇ ਪੈਸੇ ਨਾਲ ਜਿਹੜਾ ਮੈਂ ਦੱਸਿਆ ਵੀ ਇੰਦੀ ਬਟਾਲਾ ਜਾਂ ਕੇਸ਼ਵ ਬਟਾਲਾ ਦੇ ਨਾਮ ਤੇ ਇਹ ਧੰਗੀਆਂ ਦਿੰਦੇ ਸੀ ਐਕਸਟਰੈਸ਼ਨ ਦੀ ਸੋ ਅੱਜ ਉਸ ਗਲਰਾਜ ਦੇ ਡਿਸਕਲੋਜ਼ਰਸ ਉੱਤੇ ਐਸਐਸਪੀ ਸਾਹਿਬ ਦੀ ਸੁਪਰਵਾਈਜ਼ਨ ਦਿੱਤੀ ਹੈ ਵਾਰੀਏ ਐਸਪੀਡੀ ਸਾਹਿਬ ਵੀ ਸੁਪਰਵੀਜ਼ਨ ਚ ਡੀਐਸਪੀ ਸਾਹਿਬ ਗੁਰਵਿੰਦਰ ਡੀਐਸਪੀ ਜਨਾਲਾ ਗੁਰਵਿੰਦਰ ਮਨਮੀਤ ਤੇ ਇੰਸਪੈਕਟਰ ਸੀਆਈਏ ਤੇ ਐਸਐਚਓ ਰਣਦਾਸ ਅਰਜੁਨ ਨਿਹੋਰਾ ਨੇ ਇਕਰ ਟ੍ਰੈਪ ਲੇ ਕੀਤਾ ਵਿਆ ਸੀਗਾ ਇਹ ਚਾਹੜਪੁਰ ਚਾਹੜਪੁਰ ਹੈ ਨਾ ਚਾਹੜਪੁਰ ਚਾਹੜਪੁਰ ਜਿਹੜਾ ਪਿੰਡ ਹੈਗਾ ਉੱਥੇ ਜਦੋਂ ਸਾਨੂੰ ਸਪੈਸੀਫਿਕ ਇਨਫੋਰਮੇਸ਼ਨ ਉੱਥੇ ਇੱਕ ਨਾਕਾ ਲਾਇਆ ਹੋਇਆ ਸੀਗਾ ਤੇ ਉਹਦੇ ਵਿੱਚ ਇਹ ਜਦੋਂ ਕਾਰ ਦੇ ਵਿੱਚ ਆਂਦੇ ਕੰ ਨੂੰ ਸਾਡੇ ਕੋਲ ਸਪੈਸੀਫਿਕ ਇਨਫੋਰਮੇਸ਼ਨ ਸੀ ਇਸ ਕਾਰ ਨੂੰ ਜਦੋਂ ਰੁਕਣ ਦਾ ਇਸ਼ਾਰਾ ਕੀਤਾ ਜਾਂਦਾ ਤੇ ਇਹਨਾਂ ਨੂੰ ਵੀ ਅਫਾਸ ਹੋ ਜਾਂਦਾ ਹੈ ਕਿ ਪੁਲਿਸ ਦਾ ਨਾਕਾ ਹੈ ਤੇ ਸਾਡੇ ਲਈ ਹੀ ਲੱਗਿਆ ਹੋਣਾ ਜਿਸ ਤਰ੍ਹਾਂ ਚੋਰ ਦੇ ਪੈਰ ਨਹੀਂ ਹੁੰਦੇ ਤੇ ਇਹ ਕੱਚੀ ਪਈ ਨੂੰ ਥੱਲੇ ਨੂੰ ਲਾਉਂਦੇ ਜਿੱਥੇ ਅਸੀਂ ਕਾਫੀ ਇਹਨਾਂ ਨੇ ਬਹੁਤ ਸੱਜਰ ਢੰਗ ਨਾਲ ਮੈਂ ਮੌਕਾ ਜਾ ਕੇ ਦੇਖਿਆ ਹੈਗਾ ਬਹੁਤ ਅੱਛਾ ਵਿਉਂਤਬੰਦੀ ਨਾਲ ਇਹਨਾਂ ਨੇ ਸਾਰੇ ਜਿਹੜੇ ਭੱਜਣ ਦੇ ਜਿਹੜੇ ਰਸਤੇ ਹੈਗੇ ਆ ਉਹ ਉਹਨਾਂ ਨੂੰ ਬਲਾਕ ਕੀਤਾ ਹੋਇਆ ਸੀ ਸੋ ਉਹ ਜਦੋਂ ਆਉਂਦੇ ਹੈਗੇ ਤੇ ਉੱਥੇ ਫਿਰ ਜਦੋਂ ਉਹ ਕੱਚੀ ਪਈ ਤੇ ਲੈ ਜਾਂਦਾ ਤਾਂ ਕਾਰ ਉਹ ਜਿਵੇਂ ਹੁੰਦਾ ਵੀ ਉਹ ਫਸ ਜਾਂਦੀ ਹੈ ਤਾਂ ਉਹ ਬਾਹਰ ਨਿਕਲ ਕੇ ਭੱਜਣ ਆਪਣ ਨੂੰ ਜੋਗੀ ਉਹ ਭੱਜਣਾ ਚਾਹੁੰਦੇ ਆ ਤਾਂ ਅਨਪਰੋਵੋਕਡ ਤੇ ਤਬੜ ਤੋੜ ਫਾਇਰਿੰਗ ਪੁਲਿਸ ਪਾਰਟੀ ਦੇ ਕਰਦੇ ਆ ਇਨ ਰਿਟੈਲੀਟਰੀ ਫਾਇਰ ਜਿਹੜੇ ਦੋ ਬੰਦੇ ਜਿਹੜੇ ਇੰਜਰਡ ਹੁੰਦੇ ਆ ਜਿਨ੍ਹਾਂ ਦੀ شناخت ਇੱਕ ਗੁਰਪਿੰਦਰ ਦੇ ਹੁੰਦੀ ਹੈ ਤੇ ਇੱਕ ਵਿਸ਼ਵਪ੍ਰੀਤ ਕਿਹਾ ਵੰਸ਼ਪ੍ਰੀਤ ਵੰਸ਼ਪ੍ਰੀਤ ਸੋ ਇੱਕ ਵੰਛਪ੍ਰੀਤ ਨਾਮ ਦੇ ਜਿਹੜਾ ਹੈਗਾ ਕਿਊਸਡ ਹੈ ਉਹ ਕੱਬ ਹੁੰਦੇ ਆ ਸੋ ਇਹਨਾਂ ਦਾ ਜਿਹੜਾ ਸੂਤਰਤਾਰ ਹੈਗਾ ਉਹ ਮਨਿੰਦਰ ਪਾਲ ਹੈਗਾ ਜੋ ਇੰਗਲੈਂਡ ਚ ਬੈਠਾ ਉਹਦਾ ਇੱਕ ਦੋਸਤ ਹੈ ਗੁਰਪਿੰਦਰ ਜਿਹੜਾ ਅੱਜ ਸ਼ੂਟਆਊਟ ਦੇ ਵਿੱਚ ਜਿਹੜਾ ਐਕਸਚੇਂਜ ਆਫ ਫਾਇਰ ਹੈ ਉਹਦੇ ਵਿੱਚ ਇੰਜਰ ਹੋਇਆ ਉਸਨੇ ਗਾਂ ਆਪਣੇ ਮੁੰਡਿਆਂ ਨੂੰ ਵਰਗਲਾ ਕੇ ਆਪਣੇ ਨਾਲ ਜੋੜਿਆ ਹੋਇਆ ਉਹਨਾਂ ਦੇ ਵਿੱਚੋਂ ਇੱਕ ਦਲਰਾਜ ਜਿਹੜਾ ਅਸੀਂ ਤੁਹਾਨੂੰ ਕਹ ਪਹਿਲਾਂ ਫੜਿਆ ਸੀ ਜਿਸ ਦੀ ਸਾਰੀ ਪੁੱਛਗਿੱਛ ਤੋਂ ਸਸਟੇਨਡ ਇਨਟੈਰੋਗੇਸ਼ਨ ਤੋਂ ਇਹ ਸਾਰੀ ਗੱਲ ਬਾਹਰ ਆਈ ਹੈ ਤੇ ਅੱਜ ਗੁਰਪਿੰਦਰ ਦੇ ਨਾਲ ਵੰਸ਼ਪ੍ਰੀਤ ਨੇ ਇੱਕ ਐਕਸਟਰੈਸ਼ਨ ਦੀ ਵਾਰਦਾਤ ਨੂੰ ਜਾਂਚਦੇ ਲਈ ਫਾਇਰਿੰਗ ਕਰਨੀ ਸੀ ਤੇ ਉਸ ਨੂੰ ਗ੍ਰਫਲ ਵੀ ਕੀਤਾ ਗਿਆ ਤੇ ਅਸੀਂ ਇਹਨਾਂ ਨੂੰ ਆਫਟਰ ਚੇਂਜ ਆਫ ਫਾਇਰ ਇਹਨਾਂ ਨੂੰ ਗ੍ਰਫਤਾਰ ਕਰਨ ਦੇ ਵਿੱਚ ਕਾਮਯਾਬ ਹੋਏ ਹਾਂ ਇਹਦੇ ਨਾਲ ਸਾਡੇ ਕੋਲੇ ਰਮਦਾਸ ਤੇ ਜਿਹੜੇ ਅ ਗੁਸਾ ਇਕੜਾ ਥਾਣਾ ਜੀ ਚੰਡੇਰ ਚੰਡੇਰ ਰਮਦਾਸ ਤੇ ਚੰਡੇਰ ਥਾਣੇ ਦੇ ਜਿਹੜੇ ਪੰਜ ਲੁੱਟਖੋਹਾਂ ਤੇ ਐਕਸਟਰੈਸ਼ਨ ਤੇ ਦੀ ਨੀਅਤ ਨਾਲ ਫਾਇਰਿੰਗ ਦੇ ਇਨਸਟੈਂਟਸ ਨੂੰ ਅਸੀਂ ਕੈਕ ਕਰਨ ਦੇ ਵਿੱਚ ਅਸੀਂ ਕਾਮਯਾਬ ਹੋਏ ਹਾਂ ਫੋਰਨ ਮੋਡਿਊਲ ਬਸਟ ਹੋਇਆ ਜਿਵੇਂ ਮੈਂ ਉਹਦਾ ਪਿਛੋਕੜ ਵੀ ਦੱਸਿਆ ਤੇ ਬਹੁਤ ਸਲਾਘਾਯੋਗ ਕੰਮ ਕੀਤਾ ਹੈ ਅੰਮ੍ਰਿਤਸਰ ਪੁਲਿਸ ਨੇ ਅੰਦਰ ਦੀ ਸੁਪਰਵੀਜ਼ਨ ਆਉ ਸ਼੍ਰੀ ਸਹਿਲ ਮੀਤ ਬਹੁਤ ਹੀ ਅਨਤਕ ਮਿਹਨਤ ਕੀਤੀ ਹੈ ਸ਼੍ਰੀ ਦਿੱਤਿਆ ਵਾਰੀਅਰ ਨੇ ਐਸਪੀ ਡੀ ਨੇ ਜੋ ਇੱਥੇ ਡੀਐਸਪੀ ਡੀ ਗੁਰਵਿੰਦਰ ਨਾਗਰਾ ਤੇ ਗੁਰਿੰਦਰ ਨਾਗਰਾ ਤੇ ਗੁਰਵਿੰਦਰ ਜੀਐਸਪੀ ਜਨਾਲਾ ਤੇ ਐਸਐਚਓ ਅਰਜੁਨ ਤੇ ਇੰਸਪੈਕਟਰ ਸਈਏ ਮੰਮੀ ਯਾ ਸਰ ਦੋ ਬੰਦੇ ਕਿੱਟੇ ਜਾਂਦੇ ਦੋ ਇੰਜਰਡ ਹੋਏ ਨੇ ਗੁਰਪਿੰਦਰ ਤੇ ਵੰਸ਼ਪ੍ਰੀਤ ਇੱਕ ਗੜਾ ਟੋਟਲ ਕਿੰਨੇ ਹੀ ਮਾਮਲੇ ਇਸ ਦੇ ਵਿੱਚ ਅਨਮਲ ਸੀ ਜਿਹੜੇ ਫਾਲੋ ਹੋਏ ਨੇ ਸੌ ਸੰਦੀਪ ਬੱਜੀ ਆ ਇਹ ਕੋ ਸਟੋਰਸ਼ਨ ਦੇ ਇਹਨਾਂ ਨੇ ਇੱਕ ਆਰਐਮਪੀ ਡਾਕਟਰ ਦੇ ਕੀਤਾ ਸੀਗਾ ਇੱਕ ਨੇ ਘਰੇ ਕੀਤਾ ਸੀਗਾ ਰਮਦਾਸ ਥਾਵੇਂ ਦੇ ਵਿੱਚ ਇੱਕ ਨੇ ਫਾਰਮ ਹਾਊਸ ਦੇ ਵਿੱਚ ਰਮਦਾਸ ਥਾਣੇ ਦੇ ਵਿੱਚ ਕੀਤਾ ਸੀ ਪੈਟਰੋਲ ਪੰਪ ਤੋਂ ਉਹਨਾਂ ਨੇ ਲੁੱਟ ਕੀਤੀ ਸੀਗੀ ਆਪਣੇ ਦਿਹਾਰਾ ਦੇ ਨੋਕ ਤੇ ਇੱਕ ਉੱਤੇ ਗਲੋਥ ਮਰਚੰਟ ਦੀ ਦੁਕਾਨ ਸੀਗੀ ਉਤੋਂ 50000 ਤੇ ਦੋ ਮੋਬਾਈਲ ਲੁੱਟੇ ਸੀ ਸੋ ਪੰਜ ਕੇਸ ਤੋਂ ਬਾਅਦ ਇਹਨਾਂ ਨੂੰ ਖੜੇ ਖੜੇ ਵੈਪਨ ਸਟਰੀਨਾਂ ਬਰਾਮਦ ਹੋਈਆਂ ਆ ਇਹਨਾਂ ਦੋਨੋਂ ਮੁਜਰਮਾਂ ਤੋਂ ਇੱਕ 9mm ਦੀ ਪਿਸਤਲ ਅਤੇ ਇੱਕ 30 ਕੈਲਬਰ ਦੀ ਜਿਹੜੀ ਪਿਸਤਲ ਹੈਗੀ ਆ ਫੋਰਨ ਮੇਡ ਰਿਕਵਰ ਹੋਈ ਹੈ ਮੌਕੇ ਤੋਂ ਜੋ ਫਿਲਹਾਲ ਜਿਹੜੀ ਸਰਸਰੀ ਜੋ ਅਸੀਂ ਹੁਣ ਜਾ ਕੇ ਆਏ ਆ ਬਾਕੀ ਦਾ ਗਹਿਨ ਜਾਂਚ ਐਫਐਐਸਐਲ ਵਾਲੀ ਟੀਮ ਕਰੇਗੀ ਚਾਰ ਪੰਜ ਕੋਲ ਬਰਾਮਦ ਹੋਏ ਆ ਤੇ ਪੰਜ ਹੀ ਇਹਨਾਂ ਦੇ ਕੋਲੇ ਜਿਹੜੇ ਹਲੇ ਆ ਗਏ ਆ ਸੀ ਉਹ ਦੇਖੇ ਨਹੀਂ ਇਹਨਾਂ ਦੇ ਮੈਕਸੀਮਮ ਉਪ ਦੀ ਉਹ ਸਾਰੀ ਐਫਐਐਸਐਲ ਦੇਖੇਗੀ ਔਰ ਮੌਕੇ ਤੋਂ ਹਲੇ 5 ਖੋਲ ਦਿਖ ਰਹੇ ਨੇ ਸਰ ਜਿਹੜਾ ਐਮਪੀ ਸੀ ਦਾ ਵਿਨਿੰਦਰ ਇੱਕੇ ਇਲਾਕੇ ਦਾ ਹੈ ਔਰ ਇਥੋਂ ਫਰਾਰ ਹੋ ਕੇ ਗਿਆ ਹੈ ਜਿਹੜਾ ਇਹਨਾਂ ਦਾ ਇਹ ਰਮਦਾਸ ਦਾ ਛੰਡੇਰ ਥਾਣੇ ਦਾ ਰਹਿਣ ਵਾਲਾ ਹੈ ਠੀਕ ਹੈ 2023 ਦੇ ਵਿੱਚ ਇਹ ਇੱਕ ਕਤਲ ਦੇ ਵਿੱਚ ਇਨਵੋਲਡ ਹੈਗਾ 24 ਦੇ ਵਿੱਚ ਇਹ ਬیل ਤੇ ਆਉਂਦਾ ਉਸ ਤੋਂ ਬਾਅਦ ਫਰਾਰ ਹੁੰਦਾ ਹੈ ਇਹ ਸਾਰਾ ਇੱਕ ਇਨਵੈਸਟੀਗੇਸ਼ਨ ਦਾ ਇੱਕ ਬਾਤ ਹੈਗਾ ਜਿਸ ਤਰ੍ਹਾਂ ਹੀ ਅਸੀਂ ਇਸ ਨੂੰ ਚੰਗੀ ਤਰ੍ਹਾਂ ਇਸ ਨੂੰ ਡੂੰਘੀ ਜਾਂਚ ਕਰਾਂਗੇ ਉਸੇ ਉਸੇ ਮਤਾਬਕ ਇਹ ਤੁਹਾਨੂੰ ਦੱਸ ਪਾਵਾਂਗੇ ਕਿ ਇਹ ਆਪਣੇ ਪਾਸਪੋਰਟ ਤੇ ਗਿਆ ਹੈ ਕਿ ਫੇਕ ਪਾਸਪੋਰਟ ਤੇ ਗਿਆ ਹੈ ਇਸ ਤਰ੍ਹਾਂ ਗਿਆ ਕਿਦੇ ਕੰਟੈਕਟ ਚ ਆਇਆ ਇਹ ਸਾਰੀ ਅਸੀਂ ਤੁਹਾਡੇ ਅੱਗੇ ਸਾਹਮਣੇ ਆਉਂਦੇ ਸਮੇਂ ਦੇ ਵਿੱਚ ਸਾਹਮਣੇ ਬੈਠ। ਵੈਲ ਸਾਹਿਬ ਕੱਲ ਮੇਰੇ ਸਿਹਾਲਕੇ ਚ 6 ਤੋਂ 8 ਬੰਦਿਆਂ ਨੇ ਕਾਰਨ ਆਦਮੀ ਲਾਈ ਗਿਆ। ਐਨੀ ਵੀ ਕੀਤੀ ਹੈ ਇਹਨਾਂ ਦਾ ਇਹਦਾ ਜ਼ੋਰ ਨਿਕਲਿਆ ਜਿੰਨਾ ਗੜਕਾ ਨਾ ਨਹੀਂ ਇਹਦੇ ਵਿੱਚ ਨਹੀਂ ਨਿਕਲਿਆ ਉਹ ਕੇਸ ਇੱਕ ਵੱਖਰਾ ਹੈਗਾ ਉਹਦੇ ਤੇ ਉਹ ਸਾਰੇ ਸਾਡੇ ਸੰਗਿਆਨ ਦੇ ਵਿੱਚ ਹੈਗਾ। ਐਸਐਸਪੀ ਸਾਹਿਬ ਇਹਨਾਂ ਦੀ ਸਾਰੀ ਟੀਮ ਆ ਮਤਲਬ ਡਿਟੈਕਟਿਵ ਸਟਾਫ ਤੇ ਉਸ ਸਭੇ ਦੀ ਟੀਮ ਜਿਹੜੀ ਮੇਖੇ ਦੀ ਹੈਗੀ ਹੈ ਉਸ ਕੇਸ ਨੂੰ ਕਰੈਕ ਕਰਨ ਦੇ ਵਿੱਚ ਜੁਟੀ ਹੋਈ ਹੈ ਜਲਦ ਅਸੀਂ ਉਸ ਕੇਸ ਨੂੰ ਵੀ ਕਰੈਕ ਕਰਾਂਗੇ 6 ਬੰਦੇ ਆਏ ਹੈ ਕਿਹੜੀ ਵਿੱਚ ਦੇਖਿਆ ਗਿਆ ਕਿ ਫਰੋਤੀ ਲੈਣ 6 ਬੰਦੇ ਆ ਰਹੇ ਸੀ ਤੁਹਾਨੂੰ ਲੱਗਦਾ ਦੋ ਮਾਮਲੇ ਹੈ ਕਿਸ ਤਰ੍ਹਾਂ ਫਰੋਤੀ ਲੈਣ ਦੀ ਜਿੱਥੋਂ ਕਹਿ ਰਹੇ ਸਨ ਕਾਲ ਆਈ ਕਾਲ ਰਿਕਾਰਡਿੰਗ ਸਾਰਾ ਕੁਝ ਤੁਹਾਨੂੰ ਜੀ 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 ਕਿ ਫਰੋਤੀ ਲੈਣ 6 ਬੰਦੇ ਹੈ ਪਹਿਲੀ ਵਾਰ ਇਸੇ ਦੇਖੇ ਦੇਖੇ ਸੀ

ਉਨ ਮਲਾਕੇ ਇਕੱਠਿਆਂ ਜੋੜੀ ਠੀਕ ਹੈ ਜੀ ਤਾਂ ਉਸ ਨੂੰ ਪਰ ਫਿਰ ਵੀ ਮੈਂ ਕ੍ਰਾਈਮ ਕ੍ਰਾਈਮ ਹੈ ਇਸ ਨੂੰ ਸਾਨੂੰ سنجیدگی ਨਾਲ ਲੈਣਾ ਪੈਣਾ ਤਾਂ ਅਸੀਂ ਨੂੰ ਦੇਖ ਲਾਂਗੇ ਜਿਸ ਤਰ੍ਹਾਂ ਵੀ ਕੋਈ ਜਿਸ ਤਰ੍ਹਾਂ ਦੀ ਕੋਈ ਨੋਬਿਲਸ ਆਈ ਸਾਹਮਣੇ ਤੁਹਾਡੇ ਪੂਰੇ ਟਰਾਂਸਪਰੈਂਸੀ ਦਾ ਨਹੀਂ ਇਹਦੇ ਵਿੱਚ ਕੋਈ ਸਰ ਕਿਸੇ ਗੈਂਗਸਟਰ ਦੇ ਨਾਲ ਕੋਈ ਇਨਵੋਲਵਮੈਂਟ ਦਾ ਕੁਝ ਨਜ਼ਰ ਆ ਰਿਹਾ ਹੈ ਮੈਂ ਨੇ ਆਪ ਕੋ ਅਭੀ ਬਤਾਇਆ ਕਿ ਇਹ ਇੱਕ ਐ ਫੈਕਟਿਸ਼ਸ ਇੱਕ ਅਕ੍ਰੇਡੀਟੀਟ ਕੀ ਰੀਟ ਕੀ ਹੋਈ ਸੀ ਇਹਨਾਂ ਨੇ ਹਿੰਦੀ ਬਟਾਲਾ ਕੇ ਨਾਮ ਤੇ ਜਾਂ ਕੇਸ਼ਵ ਬਟਾਲਾ ਕੇ ਨਾਮ ਤੇ ਉਸਕੇ

ਾਨੂੰ ਬੋਲੋ ਨੇ ਆਪਣੀ ਟੀਮ ਇੰਡਿਸਪੈਚ ਕਰਦੀ ਹੈ ਜਲਦ ਉਹ ਸਾਡੀ ਗੱਲ ਤੋਂ ਸਰ ਕਾਫੀ ਲੰਬਾ ਇਹਨਾਂ ਦਾ ਕ੍ਰਿਮੀਨਲ ਰਿਕਾਰਡ ਤੁਸੀਂ ਦੱਸਿਆ ਇੰਨੀ ਦੇਰ ਤੱਕ ਇਸ ਉਸ ਤੋਂ ਕਿਸ ਤਰ੍ਹਾਂ ਦੂਰੀ ਬਣਾ ਕੇ ਰੱਖੀ ਹੈ ਮੈਨੇ ਉਸ ਤੋਂ ਕਿਸ ਤਰ੍ਹਾਂ ਦੂਰ ਨਹੀਂ ਇੰਨਾ ਲੰਬਾ ਰਿਕਾਰਡ ਵੀ ਨਹੀਂ ਹੈਗਾ 3-4 ਮਹੀਨਿਆਂ ਤੋਂ ਇਹ ਚੱਲ ਰਿਹਾ ਸੀਗਾ ਇਹਨਾਂ ਦਾ ਤੇ ਅਸੀਂ ਇਹ ਚ ਮੈਂ ਛਲਾਟਾ ਕਰਾਂਗਾ ਅਮਰ ਸਰ ਰੂਲਰ ਪੁਲਿਸ ਦੀ ਕਿ ਇਹਨਾਂ ਨੇ ਬੜੇ ਕੱਦ ਸਮੇਂ ਦੇ ਵਿੱਚ ਕਿਉਂਕਿ ਸਾਰੇ ਇਹਨਾਂ ਦੇ ਜਿਹੜੇ ਮੈਂ ਕਹਿੰਦਾ ਤਾਰਾ ਇਹਨਾਂ ਦੀਆਂ ਇੰਗਲੈਂਡ ਚ ਜੁੜਦੀਆਂ ਸੀਗੀਆਂ ਇੱਕ ਤੁਹਾਨੂੰ ਪਤਾ ਹੈ ਕਿ ਚੈਲੰਜਸ ਬਹੁਤ ਹੁੰਦੇ ਨੇ ਫੋਨ ਆਂਦੇ ਨੇ VPN ਲੱਗੇ ਹੁੰਦੇ ਆ ਅਗਲ ਅਗਲ ਵਗੜੀਆਂ ਵਗੜੀਆਂ ਐਪਾਂ ਆ ਗਈਆਂ ਉਹਨਾਂ ਨੂੰ ਕਰੈਕ ਕਰਨ ਦੇ ਵਿੱਚ ਸਮਾਂ ਲੱਗਦਾ ਹੈ ਕਈ ਐਪਸ ਕੋਆਪਰੇਟਿਵ ਨਹੀਂ ਕਰਦੀਆਂ ਤੁਹਾਨੂੰ ਡਿਟੇਲਸ ਨਹੀਂ ਦਿੰਦੀਆਂ ਬਟ ਇਹਨਾਂ ਨੇ ਫਿਰ ਵੀ ਕੋਈ ਹਤਾਸ਼ ਨਹੀਂ ਹੋਏ ਇਹਨਾਂ ਨੇ ਆਪਣੀ ਮਿਹਨਤ ਜਾਰੀ ਰੱਖੀ ਹਿਊਮਨ ਇੰਟਲ ਨੂੰ ਵੀ ਜਾਰੀ ਰੱਖਿਆ ਜਿਸ ਦਾ ਕੋਈ ਸਬਸਟੀਟਿਊਟ ਨਹੀਂ ਇਹ ਜਿਸ ਦਾ ਇਹਦੇ ਵਿੱਚ ਜਿਆਦਾ ਹਿਊਮਨ ਇੰਟਲ ਦਾ ਯੋਗਦਾਨ ਹੈਗਾ ਉਹਦੇ ਵਿੱਚ ਸਾਰਾ ਇਹਨਾਂ ਨੂੰ ਪਰਦਾ ਫਾਸ਼ ਕਰਨ ਦੇ ਵਿੱਚ ਕੰਮ ਹੈ ਸਭ ਇੱਕ ਚੀਜ਼ ਇਹ ਟਾਰਗੇਟ ਕੌਨਫਿਕਸ ਕਰਦਾ ਸੀ ਇਹ ਆਪ ਹੀ ਟਾਰਗੇਟ ਲੱਭਦੇ ਸੀ ਜਾਂ ਇਹਨਾਂ ਨੂੰ ਟਾਰਗੇਟ ਉਥੋਂ ਬਾਹਰੋਂ ਮਿਲਦਾ ਸੀ ਜੋ ਹੁਣ ਲੱਗ ਰਿਹਾ ਹੈ ਇਹ ਤਾਂ ਇਹ ਆ ਕਿ ਇਹ ਸਾਰਾ ਦਾ ਹੁਣ ਇੱਕ ਗੈਂਗ ਬਣ ਚੁੱਕਿਆ ਸੀਗਾ ਇੱਕ ਦੂਜੇ ਨਾਲ ਇਨਫੋਰਮੇਸ਼ਨ ਸ਼ੇਅਰ ਕਰਦੇ ਸੀ ਪਰ ਜਿਉਂ ਕਿ ਇਹ ਇਸ ਏਰੀਆ 'ਚ ਹੀ ਕਰ ਰਹੇ ਸੀ ਤੇ ਜਿਹੜਾ ਮਨਿੰਦਰ ਪਾਲ ਹੈ ਉਹ ਚੰਡੇਰ ਦਾ ਰਹਿਣ ਵਾਲਾ ਹੈ ਗੁਰਪਿੰਦਰ ਹੈ ਉਹ ਵੀ ਚੰਡੇਵ ਤੇ ਰਾਮਦਾਸ ਦੇ ਇੱਧਰ ਇਸ ਏਰੀਆ 'ਚ ਹੀ ਕਰ ਰਹੇ ਸੀ ਸੋ ਇਹਨਾਂ ਨੂੰ ਟਾਰਗੇਟ ਜਿਵੇਂ ਕਹਿੰਦਾ ਵੀ ਯਾਰ ਦੋਸਤਾਂ ਨਾਲ ਗੱਲ ਕਰਕੇ ਉਹ ਸਾਰਾ ਜੀ ਇਹਨਾਂ ਦੀ ਮੋਟੇਸ ਪਰੰਡੀ ਨੂੰ ਅ ਡੂਰਿੰਗ ਜਿਹੜੀ ਹੈਗੀ ਸਾਡੀ ਇਨਟੈਰੋਗੇਸ਼ਨ ਇਹਦੇ ਵਿੱਚ ਸਰ ਦੇਖਿਆ ਗਿਆ ਅਸੀਂ ਇਹ ਵੀ ਇਹ ਮਾਮਲੇ ਦੇਖੇ ਜੰਮਿਆਲਾ ਚ ਇਹੋ ਜਿਹੇ ਮਾਮਲੇ ਆਏ ਸੀਗੇ ਪਰ ਉਹ ਜਿਹੜੀ ਸਪੈਸੀਫਿਕ ਇਨਫੋਰਮੇਸ਼ਨ ਹੈ ਐਗਜ਼ੈਕਟ ਵੇਚ ਦੀ ਉਹ ਕਈ ਵਾਰ ਉਜਾੜ ਦੋਸਤੀ ਦੱਸਦੇ ਸੀ ਕਿ ਕਈ ਵਾਰ ਦੁਸ਼ਮਣੀ ਕੱਟਣ ਵਾਸਤੇ ਪਰਿਵਾਰ ਜਿਹੜਾ ਹੈ ਕਈ ਰਿਸ਼ਤੇਦਾਰ ਜਿਹੜੇ ਸੀਗੇ ਉਹ ਦੁਸ਼ਮਣੀ ਕੱਟਣ ਵਾਸਤੇ ਜਾਣ ਬੁਝ ਕੇ ਫੇਕ ਆਈਡੀਆਂ ਬਣਵਾ ਕੇ ਪਰੋਤੀ ਦੀਆਂ ਕੌਲਾਂ ਕਰਵਾਉਂਦੇ ਜੀ ਇਹ ਅਜੀਬਾ ਵੀ ਮਸਲਾ ਵਿੱਚ ਦੇਖਣ ਨੂੰ ਮਿਲਿਆ ਜੀ ਕਿ ਇਹਨਾਂ ਕੋਲ ਇਨਫੋਰਮੇਸ਼ਨ ਕਿੱਥੋਂ ਪਹੁੰਚਦੀ ਸੀ ਕਿ ਕਿਹੜੇ ਵਿਅਕਤੀ ਕੋ ਪੈਸੇ ਮੰਗਨੇ ਨੇ ਕਿੰਨੋਂ ਤੋਂ ਕਿ ਮੈਂ ਅੱਜ ਨੂੰ ਇਹੀ ਬੇਨਤੀ ਕੀਤੀ ਹੈ ਕਿ ਇਹ ਕੱਲ ਇਹਨਾਂ ਦਾ ਜਿਹੜਾ ਇੱਥੇ ਇਹਨਾਂ ਦਾ ਜਿੱਥੋਂ ਗੱਲ ਸਾਰੀ ਗੱਲ ਬਾਹਰ ਨਿਕਲਦੀ ਹੈ ਉਹ ਦਿਲਰਾਜ ਨਾਮ ਦੇ ਇੱਕ ਬੰਦੇ ਨੂੰ ਜਿਹੋ ਅਸੀਂ ਫੜਦੇ ਹਾਂ ਉਸ ਤੋਂ ਬਾਅਦ ਹੀ ਕਲਾਈ ਖੁੱਲਦੀ ਹੈ ਠੀਕ ਹੈ ਤੇ ਹਲੇ ਅਸੀਂ ਜੈਨ ਮਤਲਬ ਗਹਿਨ ਕੁਛ ਵਿੱਚ ਕਰਾਂਗੇ ਇਹ ਗੱਲ ਕੁਛ ਨਾ ਕੁਛ ਜਿਹੜੀ ਤੁਹਾਡੀ ਇੰਟਰਵਿਊ ਹੈ ਨਾ ਕੁਛ ਨਾ ਕੁਛ ਇਹਦੇ ਵਿੱਚ ਹੀ ਇਸ ਤਰ੍ਹਾਂ ਹੀ ਲੱਗਦਾ ਹੈ ਕਿ ਇਹ ਆਪਣੇ ਤੋਂ ਸਭੈਗੇ ਪਰ ਜਿਸ ਤਰ੍ਹਾਂ ਆਪਾਂ ਹੁੰਦੇ ਆ ਵੀ ਹੋਰ ਭਾਈ ਆਪਾਂ ਬਾਹਰ ਬੰਦਾ ਬੰਦਾ ਬੈਠਾ ਪਤਾ ਉਹ ਆਪਣੇ ਯਾਰਾ ਦੋਸਤਾਂ ਨੂੰ ਜਾਂ ਕਿਸੇ ਸੰਗੀ ਜਾਤਿਆਂ ਹੋਰ ਭਾਈ ਅੱਜ ਕੱਲ੍ਹ ਹੋਰ ਕਿਵੇਂ ਆਪਣੇ ਪਿੰਡ ਚ ਕੌਣ ਹੈ ਕੀ ਗੱਲਬਾਤ ਹੈ ਉਹ ਗੱਲਾਂ ਗੱਲਾਂ ਚ ਉਹ ਇਨਫੋਰਮੇਸ਼ਨ ਇਕੱਠੀ ਕਰ ਲੈਣੀ ਤਾਂ ਉਸ ਤਰ੍ਹਾਂ ਕੋਈ ਆ ਵੀ ਨਵੀਂ ਕਾਰ ਕਿੰਨੇ ਗ੍ਰੀਤੀ ਹੈ ਜਾਂ ਨਵਾਂ ਘਰ ਕੌਣ ਪਾ ਰਿਹਾ ਆ ਆਪਾਂ ਜਿਵੇਂ ਆਮ ਸਰਪਨ ਗੱਲ ਕਰਨ ਲੈਂਦੇ ਆ ਇਹ ਵੀ ਇੱਕ ਇੱਕ ਇਹਨਾਂ ਦੀ ਸਟ੍ਰੈਟਜੀ ਹੁੰਦੀ ਹੈ ਕਿਸੇ ਬਾਰੇ ਪੁੱਛਣ ਦੀ ਬਾਕੀ ਇਹ ਲੋਕਾਂ ਨੂੰ ਕਿਸ ਤਰ੍ਹਾਂ ਬਚਣਾ ਚਾਹੀਦਾ ਜੀ ਇਸ ਤੋਂ ਕਈ ਵਾਰ ਅਸੀਂ ਦੇਖਿਆ ਕਿ ਪੁਲਿਸ ਇਹ ਕਹਿੰਦੀ ਹੈ ਕਿ ਜੋ ਅਨਨੋਨ ਨੰਬਰਸ ਨੇ ਉਹ ਨਾ ਚੱਕੋ ਬੱਚਿਆਂ ਨੂੰ ਫੇਕ ਆਈਡੈਂਟਿਟੀ ਤੋਂ ਦੂਰ ਰੱਖੋ ਉਹ ਕਿਸ ਤਰ੍ਹਾਂ ਦੇ ਲੋਕਾਂ ਨੂੰ ਇਹ ਚੀਜ਼ ਤੁਸੀਂ ਕਹਿ ਸਕਦੇ ਹੋ ਕਿ ਲੋਕ ਇਨਾ ਚਾਪ ਦੂਰ ਹਨ ਇਹਨਾਂ ਫਰੋਫੀਆਂ ਤੋਂ ਦੂਰ ਹਨ ਜਾਂ ਕਿ ਇਹ ਕੋਈ ਹੋਰ ਤਰ੍ਹਾਂ ਨਾਲ ਸੀਕਰ ਸਰ ਹੋਰ ਕੀ ਮੈਥਡੋਲੋਜੀ ਹੈ ਇਸ ਤਰ੍ਹਾਂ ਤੁਸੀਂ ਬਹੁਤ ਚੰਗੀ ਤਰ੍ਹਾਂ ਇਹਨੂੰ ਸਮ ਅਪ ਆਪਣੇ ਆਪ ਹੀ ਕਰ ਦਿੱਤਾ ਕਿ ਅਨਨੋਨ ਜਿਹੜੇ ਹੈਗੇ ਆ ਆਪਾਂ ਕੋ ਜਿਹੜੀਆਂ ਕੋਈ ਮੈਸੇਜ ਆਉਂਦੇ ਸਾਨੂੰ ਦੂਰ ਰਹਿਣਾ ਚਾਹੀਦਾ ਇੱਥੇ ਮੈਂ ਆਪਦੇ ਮਾਧਮ ਰਹੀ ਇਹ ਕਰਾਂਗਾ ਇੱਕ ਇਹ ਇੱਕ ਜਿਹੜਾ ਜੋ ਅਸੀਂ ਆਮ ਗੱਲ ਸਾਹਮਣੇ ਆਈ ਹੈ ਹਰ ਕੇਸ ਦੇ ਵਿੱਚ ਵਨਰੇਬਲ ਯੂਥ ਹੈ ਯੰਗ ਯੂਥ ਹੈ ਇਨੋਸੈਂਟ ਯੂਥ ਹੈ ਉਸ ਨੂੰ ਇਹ ਵਰਗਲਾ ਕੇ ਕਿ ਅਸੀਂ ਜਿਵੇਂ ਮੈਂ ਬਾਹਰ ਨਿਕਲ ਗਿਆ ਫੇਕ ਪਾਸਪੋਰਟ ਤੇ ਤੈਨੂੰ ਵੀ ਕਰਵਾਵਾਂਗੇ ਇੱਥੇ ਰੌਣਕਾ ਤੂੰ ਮੇਰੇ ਲਈ ਪਹਿਲਾਂ ਆਹ ਦੋ ਚਾਰ ਕੰਮ ਕਰ ਦੇ ਮੇਰ ਜਾਂ ਫਿਰ ਉਹਨੂੰ ਕਦੇ ਕਿਸੇ ਨੂੰ ਐਡਿਕਸ਼ਨ ਚ ਪਾ ਦਿੰਦੇ ਆ ਉਹ ਯੂਜ਼ ਐਂਡ ਥਰੋ ਵਾਲੀ ਪਾਲਸੀ ਹੈਗੀ ਹੈ ਜਿਹੜੀ ਆਪ ਜੀ ਨੇ ਕਿਹਾ ਇੱਥੇ ਮੈਂ ਮਾਧਿਉ ਰਹੀਂ ਇਹ ਹੀ ਕਹੂੰਗਾ ਕਿ ਥੋੜਾ ਜਆ ਪੇਰੈਂਟਸ ਨੂੰ ਵੀ ਆਪਣੇ ਬੱਚਿਆਂ ਉੱਤੇ ਥੋੜਾ ਜਸ ਵੱਧ ਸਮਾਂ ਦੇਣਾ ਚਾਹੀਦਾ ਹੈ ਇੱਕ ਸੋਸਾਇਟੀ ਦੀ ਇੱਕ ਆਪਣੀ ਇਹਨੂੰ ਆਪਾਂ ਇੱਕ ਆਈਸੋਲੇਟਡ ਇਨਸੀਡੈਂਟ ਆਪਾਂ ਸੋਚ ਗਏ ਆਪਾਂ ਦਰਕਰਾਰ ਕਰ ਦਿੰਦੇ ਆ ਇਹ ਸਾਡੀ ਸਾਡੀ ਸੋਸਾਇਟੀ ਦੀ ਇੱਕ ਸਮੱਸਿਆ ਹੈਗੀ ਹੈ ਨਸ਼ਾ ਵੀ ਤੇ ਆ ਜਿਹੜਾ ਜਿਹੜੇ ਭਟਕਦੇ ਆ ਨੌਜਵਾਨ ਇਹ ਉਹ ਆਗਿਆ ਜਿਹੜੀ ਜੇ ਆਪਾਂ ਕਈ ਇਹ ਵੀ ਗੁਆਂਢੀ ਦੇ ਘਰੇ ਲੱਗੀ ਤੇ ਸਾਡੇ ਘਰੇ ਨਹੀਂ ਤਾਂ ਕਿਸੇ ਦਿਨ ਹਵਾ ਦਾ ਰੁਖ ਬਦਲਣਾ ਤੇ ਉਹ ਸਾਡੇ ਘਰ ਵੱਲ ਵੀ ਆ ਸਕਦੀ ਹੈ ਤਾਂ ਸਾਨੂੰ ਇੱਕ ਮਾਸ਼ਰੇ ਨੂੰ ਇਕੱਠੇ ਹੋ ਕੇ ਸਾਰੀ ਸੋਸਾਇਟੀ ਨੂੰ ਇਕੱਠੇ ਹੋ ਕੇ ਇਸ ਲੜਾਈ ਨੂੰ ਕਰਨਾ ਪਵੇਗਾ ਇਹ ਸਾਹਿਬ ਇੱਕ ਸਵਾਲ ਪੁੱਛ ਰਹੇ ਜਿਹੜਾ ਸਕੂਲ ਨੂੰ ਸਲਾਹਸ਼ਨਾ ਇਹ ਮਿਲਾਈਆਂ ਸੀ ਆਪਦੇ ਰੂਲਰਸ ਵੀ ਆ ਗਿਆ ਸੀ ਉਦੇ ਬਾਰੇ ਸਪੱਸ਼ਟ ਕਰਾਈ ਨਹੀਂ ਉਹ ਉਹਨਾਂ ਨੇ ਦੇਖੋ ਸੀਪੀ ਸਾਹਿਬ ਮਨੀ ਸਾਹਿਬ ਨੇ ਤੇ ਐਸਰਪੀ ਸਾਹਿਬ ਅਮਰitsar ਰੂਲਰ ਨੇ ਬੜਾ 프ੌਮਟਲੀ ਇਹਦੇ ਉੱਤੇ ਐਕਟ ਕੀਤਾ ਹੈਗਾ ਤੇ ਜਿਹੜਾ ਸਕੂਲਸ ਨੂੰ ਖਾਲੀ ਕਰਵਾ ਕੇ ਤੇ ਇਵਨ ਬੌਂਡਰੀ ਡਿਸਪੋਜ਼ਲ ਸਕਵਾਰਸ ਤੋਂ ਵੀ ਚੈਕਿੰਗ ਕਰਵਾਈ ਹੈ ਸਾਡੇ ਵੀ ਜਿਹੜੇ ਸਪਾਰਟ ਰਹਿ ਗਏ ਨੇ ਉਹਨਾਂ ਨੂੰ ਚੈਕਿੰਗ ਕੀਤੀ ਹੈ ਹਲੇ ਇਸ ਤੇ ਕੋਈ ਕੋਈ ਬਹੁਤਾ ਸਵੋਧ ਨਹੀਂ ਸਾਡੇ ਅੱਛੇ ਲੱਗਿਆ ਪਰ ਇਹ ਜਿਵੇਂ ਕਹਿੰਦੇ ਆ ਵੀ ਅ ਅ ਜਹਸ਼ਦ ਫਲਾਨ ਲਈ ਸ਼ਰਤੀ ਹਸਰਾ ਵੱਲੋਂ ਇਹ ਕੀਤੀ ਗਈ ਸਰ ਡਾਕਟਰ ਤੋਂ ਇਹ ਸਰ ਪਹਿਲਾਂ ਵੀ ਆਂਦੀ ਰਹੇ ਇਹ ਸਾਰਾ ਦੇਖ ਰਹੇ ਆ ਅਸੀਂ ਫਿਰ ਸਰ ਪਰਿਵਾਰ ਸਾਹਿਬ ਨੂੰ ਵੀ ਆਈਆਂ ਸੀ ਕਿਉਂਕਿ ਹਾਂ ਉਹ ਆਹ ਮਤਲਬ ਮਿੱਤੇ ਸੀ ਕਿਉਂਕਿ ਤੁਹਾਨੂੰ ਪਤਾ ਅੱਜ ਕੱਲ੍ਹ ਜਿਹੜੀਆਂ ਐਪਾਂ ਤੋਂ ਨਾਲ ਦੱਸ ਰਹੇ ਆ ਕਿ ਜਿਵੇਂ ਸਿੰਗਲ ਐਪ ਆ ਕੋ ਇੰਨੀ ਆਪਾਂ ਚੁੱਕੀਆਂ ਡਾਊਨਲੋਡ ਕਰੋ ਨੰਬਰ ਹੀ ਘਟ ਜਾਂਦਾ ਬਾਅਦ ਵਿੱਚ ਸੋ ਦਿਸ ਇਜ਼ ਵਨ ਆਫ आवर ਵੈਰੀ ਮਤਲਬ ਤਾਫੀ ਵੱਡਾ ਚੈਲੰਜ ਹੈ ਜੋ ਟੈਕਨੋਲੋਜੀ ਇਸ ਤਰ੍ਹਾਂ ਟੈਕਨੋਲੋਜੀ ਇੰਪਰੂ ਮਤਲਬ ਟੈਕਨੋਲੋਜੀ ਦੇ ਵਿੱਚ ਅਸੀਂ ਮੱਲਾ ਮਾਰ ਰਹੇ ਹਾਂ ਉਸ ਦਾ ਚੈਲੰਜਸ ਵੀ ਵਧ ਰਹੇ ਹੈ ਸੋ ਵੀ ਆਰ ਮਤਲਬ ਐਟ ਪੇਸ ਵਿਦ ਇਟ ਅਸੀਂ ਇਹਨਾਂ ਜਿਹੜੇ ਚੈਲੰਜਸ ਨੂੰ ਬੜਾ ਬੇਕੋਬੀ ਅਸੀਂ ਇਹਨਾਂ ਨੂੰ ਅਸੀਂ ਸਾਨੂੰ ਇਹਨਾਂ ਬਾਰੇ ਅਬ ਇਹਨਾਂ ਬਾਰੇ ਅਭਿਆਸ ਵੀ ਆ ਵੀ ਸਾਨੂੰ ਪਤਾ ਇਹਨਾਂ ਬਾਰੇ ਵੀ ਰਿਕਗਨਾਈਜ਼ ਦੀ ਚੈਲੰਜਸ ਅਸ ਯੂ ਅਕੋਰਡਿੰਗਲੀ ਫਿਰ ਆਉਦੇ ਆਪ ਨੂੰ ਵੀ ਆਪਦੀ ਅਪਡੇਸ਼ਨ ਕਰਦੇ ਆ ਟੈਕਨੋਲੋਜੀਕਲ ਨੂੰ